ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਨਾਮਜ਼ਦਗੀਆਂ ਨੇ ਪੰਜਾਬ ਦੇ ਵਿੱਚ ਚੱਲਦੀਆਂ ਪਈਆਂ ਨੇ। ਪੰਜਾਬ 'ਚ ਨਾਮਜ਼ਦਗੀ ਭਰਨ ਦਾ ਅੱਜ ਸਤਵਾਂ ਦਿਨ। ਦੱਸਦੇ ਕਿ ਹੁਣ ਤੱਕ ਜੋ ਕੁੱਲ ਇੱਕ ਸੌ ਤਰੇਹਠ ਨਾਮਜ਼ਦਗੀ ਪੱਤਰ ਹੈ ਜੋ ਦਾਖਲ ਕੀਤੇ ਗਏ ਨੇ, ਜੋ ਹੁਣ ਦੋ ਦਿਨ ਬਾਕੀ ਰਹਿ ਗਏ ਨੇ। ਦੋ ਦਿਨ ਬਾਕੀਆਂ ਦੇ ਵਿੱਚ ਜੋ ਵੱਡੇ ਵੱਡੇ ਚਿਹਰੇ ਨੇ ਜੋ ਨਾਮਜ਼ਦਗੀਆਂ ਦਾਖਲ ਕਰਨਗੇ। ਲੁਧਿਆਣਾ ਤੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਜੋ ਰਾਜਾ ਵੜਿੰਗ ਹੈ, ਨਾਮਜ਼ਦਗੀ ਅੱਜ ਦਾਖਲ ਕਰਾਉਣਗੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਅਸ਼ੋਕ ਪ੍ਰੈਸ਼ਰ ਪੱਪੀ ਵੀ ਅੱਜ ਨਾਮਜ਼ਦਗੀ ਹੈ ਜੋ ਦਾਖਲ ਕਰਾ ਸਕਦੇ ਨੇ। ਜੋ ਪਟਿਆਲੇ ਦੀ ਸੀਟ ਤੋਂ ਭਾਜਪਾ ਦੇ ਉਮੀਦਵਾਰ ਨੇ ਪ੍ਰਨੀਤ ਕੌਰ, ਉਹ ਵੀ ਨਾਮਜ਼ਦਗੀ ਦਾਖਲ ਕਰਾਉਣਗੇ। ਦੱਸਦੀ ਕਿ ਪ੍ਰਨੀਤ ਕੌਰ ਦੀ ਨਾਮਜ਼ਦਗੀ ਦਾਖਲ ਕਰਾਉਣ ਦੇ ਲਈ ਜੋ ਅਸਾਮ ਦੇ ਮੁੱਖ ਮੰਤਰੀ ਹੈ ਹਿੰਮਤ ਸਿੰਘ ਬਿਸਵਾ ਸ਼ਰਮਾ ਅਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੋ ਮੌਜੂਦ ਰਹਿਣਗੇ। ਭਾਰਤੀ ਜਨਤਾ ਪਾਰਟੀ ਇੱਕ ਕਾਫੀ ਲੰਬੇ ਸਮੇਂ ਤੋਂ ਬਾਅਦ ਇਕੱਲੇ ਚੋਣਾਂ ਲੜਨ ਜਾ ਰਹੀ ਹੈ ਪੰਜਾਬ ਸੂਬੇ ਦੇ ਵਿੱਚ। ਸੋ ਪੰਜਾਬ ਦੇ ਵਿੱਚ ਉਹਨਾਂ ਲਈ ਇਹ ਪਹਿਲੀ ਚੋਣ ਹੋਵੇਗੀ ਜਿਸ ਦੇ ਵਿੱਚ ਉਹ ਕਿਸੇ ਗਠਬੰਧਨ ਦੇ ਵਿੱਚ ਨਹੀਂ ਹੋਣਗੇ। ਇਸ ਕਰਕੇ ਜੋ ਉਮੀਦਵਾਰ ਨੇ ਜੋ ਚੋਣਾਂ 'ਚ ਉਤਰ ਰਹੇ ਨੇ, ਉਹਨਾਂ ਦੇ ਲਈ ਜੋ ਵੱਡੇ ਵੱਡੇ ਚਿਹਰੇ ਨੇ ਨਾਮਜ਼ਦਗੀ ਦਾਖਲ ਕਰਾਉਣ ਦੇ ਲਈ ਉਹਨਾਂ ਦੇ ਨਾਲ ਪਹੁੰਚਦੇ ਪਏ ਨੇ। ਸੰਗਰੂਰ ਦੀ ਭਾਜਪਾ ਦੀ ਲੋਕ ਸਭਾ ਸੀਟ ਦੀ ਗੱਲ ਕਰਾਂਗੇ ਤਾਂ ਅਰਵਿੰਦ ਖੰਨਾ ਉੱਥੇ ਦੇ ਉਮੀਦਵਾਰ ਨੇ ਤੇ ਉਹਨਾਂ ਦਾ ਜੋ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਦੇ ਲਈ ਹੁਸ਼ਿਆਰਪੁਰ ਤੋਂ ਭਾਜਪਾ ਦੇ ਉਮੀਦਵਾਰ ਅਨਿਲ ਸੋਮ ਪ੍ਰਕਾਸ਼ ਦੇ ਨਾਲ ਜੋ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਅਤੇ ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਮੌਜੂਦ ਰਹਿਣਗੇ। ਇਸ ਤੋਂ ਇਲਾਵਾ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਤੋਂ ਜੋ ਭਾਜਪਾ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਨੇ, ਉਹਨਾਂ ਦੇ ਨਾਲ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਵੀ ਜੋ ਨਾਮਜ਼ਦਗੀ ਦਾਖਲ ਕਰਾਉਣ ਦੇ ਲਈ ਮੌਜੂਦ ਰਹਿਣਗੇ। ਫਤਿਹਗੜ੍ਹ ਸਾਹਿਬ ਤੋਂ ਵੀ ਭਾਜਪਾ ਦੇ ਉਮੀਦਵਾਰ ਅੱਜ ਗੇਜਾ ਰਾਮ ਵਾਲਮੀਕੀ ਨਾਮਜ਼ਦਗੀ ਜੋ ਦਾਖਲ ਕਰਾਉਣਗੇ। ਇਸ ਤੋਂ ਇਲਾਵਾ ਇੱਕ ਖਾਸ ਗੱਲ ਕਰੀਏ ਤਾਂ ਜੋ ਅੰਮ੍ਰਿਤਪਾਲ ਹੈ, ਜੋ ਅੰਮ੍ਰਿਤਪਾਲ ਜਿਨ੍ਹਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਕੀਤਾ ਹੋਇਆ ਹੈ, ਸੋ ਉਹਨਾਂ ਵੱਲੋਂ ਇੱਕ ਪਟੀਸ਼ਨ ਹੈ ਜੋ ਦਾਖਲ ਕੀਤੀ ਗਈ ਸੀ, ਜੋ ਕਿ ਪੰਜਾਬ ਅਤੇ ਹਰਿਆਣਾ ਕੋਰਟ 'ਚ ਦਾਇਰ ਕੀਤੀ ਸੀ। ਇਸ ਤੋਂ ਬਾਅਦ ਜੋ ਕੋਰਟ ਨੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਨੂੰ ਸੁਪਰਡੈਂਟ ਨੂੰ ਅੰਮ੍ਰਿਤਪਾਲ ਦੇ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਦੇ ਹੁਕਮ ਦਿੱਤੇ ਸਨ। ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਲਈ ਹੁਣ ਤੱਕ ਕੁੱਲ ਇੱਕ ਸੌ ਤਰੇਹਠ ਨਾਮਜ਼ਦਗੀਆਂ ਨੇ ਜੋ ਸੱਤ ਮਈ ਤੋਂ ਲੈ ਕੇ ਹੁਣ ਤੱਕ ਦਾਖਲ ਹੋ ਚੁੱਕੀਆਂ ਨੇ। ਸੋ ਅੱਜ ਜੋ ਦੋ ਦਿਨ ਬਾਕੀ ਰਹਿ ਗਏ ਨੇ, ਇਹਨਾਂ ਦੋ ਦਿਨਾਂ ਦੇ ਵਿੱਚ ਕਈ ਵੱਡੇ ਚਿਹਰੇ ਨੇ ਜੋ ਹੁਣ ਨਾਮਜ਼ਦਗੀਆਂ ਦਾਖਲ ਕਰਾਉਂਦੇ ਨਜ਼ਰ ਆਉਣਗੇ। ਨਾਮਜ਼ਦਗੀ ਦਾਖਲ ਹੋਣ ਤੋਂ ਬਾਅਦ ਜੋ ਚੋਣ ਪ੍ਰਚਾਰ ਹੈ, ਚੋਣ ਪ੍ਰਚਾਰ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲੂਗੀ। ਚੋਣ ਪ੍ਰਚਾਰ ਜੋ ਆਖਰੀ ਪੜਾਅ ਦੇ ਵਿੱਚ ਆ ਜਾਊਗਾ। ਇੱਕ ਜੂਨ ਨੂੰ ਜੋ ਚੋਣਾਂ ਪੈਣੀਆਂ ਨੇ ਔਰ ਚਾਰ ਜੂਨ ਨੂੰ ਨਤੀਜੇ ਆਉਣਗੇ। ਦੇਖਣਾ ਹੋਵੇਗਾ ਕਿ ਕੌਣ ਪਾਰਟੀ ਹੈ, ਕੌਣ ਹੈ ਜੋ ਪੰਜਾਬ ਦੇ ਵਿੱਚ ਵੱਧ ਸੀਟਾਂ ਲੈ ਕੇ ਜਾਂਦੀ ਹੈ ਔਰ ਕਿਸ ਦੇ ਹੱਥ ਜੋ ਜਿੱਤ ਆਉਂਦੀ ਹੈ ਔਰ ਕਿਸ ਦੇ ਹੱਥ ਹਾਰ ਆਉਂਦੀ ਹੈ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਨਾਮਜ਼ਦਗੀਆਂ ਨੇ ਪੰਜਾਬ ਦੇ ਵਿੱਚ ਚੱਲਦੀਆਂ ਪਈਆਂ ਨੇ। ਪੰਜਾਬ 'ਚ ਨਾਮਜ਼ਦਗੀ ਭਰਨ ਦਾ ਅੱਜ ਸਤਵਾਂ ਦਿਨ। ਦੱਸਦੇ ਕਿ ਹੁਣ ਤੱਕ ਜੋ ਕੁੱਲ ਇੱਕ ਸੌ ਤਰੇਹਠ ਨਾਮਜ਼ਦਗੀ ਪੱਤਰ ਹੈ ਜੋ ਦਾਖਲ ਕੀਤੇ ਗਏ ਨੇ, ਜੋ ਹੁਣ ਦੋ ਦਿਨ ਬਾਕੀ ਰਹਿ ਗਏ ਨੇ। ਦੋ ਦਿਨ ਬਾਕੀਆਂ ਦੇ ਵਿੱਚ ਜੋ ਵੱਡੇ ਵੱਡੇ ਚਿਹਰੇ ਨੇ ਜੋ ਨਾਮਜ਼ਦਗੀਆਂ ਦਾਖਲ ਕਰਨਗੇ। ਲੁਧਿਆਣਾ ਤੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਜੋ ਰਾਜਾ ਵੜਿੰਗ ਹੈ, ਨਾਮਜ਼ਦਗੀ ਅੱਜ ਦਾਖਲ ਕਰਾਉਣਗੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤੇ ਅਸ਼ੋਕ ਪ੍ਰੈਸ਼ਰ ਪੱਪੀ ਵੀ ਅੱਜ ਨਾਮਜ਼ਦਗੀ ਅੱਜ ਦਾਖਲ ਕਰਾ ਸਕਦੇ ਨੇ। ਜੋ ਪਟਿਆਲੇ ਦੀ ਸੀਟ ਤੋਂ ਭਾਜਪਾ ਦੇ ਉਮੀਦਵਾਰ ਨੇ ਪ੍ਰਨੀਤ ਕੌਰ, ਉਹ ਵੀ ਨਾਮਜ਼ਦਗੀ ਦਾਖਲ ਕਰਾਉਣਗੇ। ਦੱਸ ਦਈਏ ਕਿ ਪ੍ਰਨੀਤ ਕੌਰ ਦੀ ਨਾਮਜ਼ਦਗੀ ਦਾਖਲ ਕਰਾਉਣ ਦੇ ਲਈ ਜੋ ਅਸਾਮ ਦੇ ਮੁੱਖ ਮੰਤਰੀ ਹੈ ਹਿੰਮਤ ਸਿੰਘ ਬਿਸਵਾ ਸ਼ਰਮਾ ਅਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੋ ਮੌਜੂਦ ਰਹਿਣਗੇ। ਭਾਰਤੀ ਜਨਤਾ ਪਾਰਟੀ ਇੱਕ ਕਾਫੀ ਲੰਬੇ ਸਮੇਂ ਤੋਂ ਬਾਅਦ ਇਕੱਲੇ ਚੋਣਾਂ ਲੜਨ ਜਾ ਰਹੀ ਹੈ ਪੰਜਾਬ ਸੂਬੇ ਦੇ ਵਿੱਚ। ਸੋ ਪੰਜਾਬ ਦੇ ਵਿੱਚ ਉਹਨਾਂ ਲਈ ਇਹ ਪਹਿਲੀ ਚੋਣ ਹੋਵੇਗੀ ਜਿਸ ਦੇ ਵਿੱਚ ਉਹ ਕਿਸੇ ਗਠਬੰਧਨ ਦੇ ਵਿੱਚ ਨਹੀਂ ਹੋਣਗੇ। ਇਸ ਕਰਕੇ ਜੋ ਉਮੀਦਵਾਰ ਨੇ ਜੋ ਚੋਣਾਂ 'ਚ ਉਤਰ ਰਹੇ ਨੇ, ਉਹਨਾਂ ਦੇ ਲਈ ਜੋ ਵੱਡੇ ਵੱਡੇ ਚਿਹਰੇ ਨੇ ਨਾਮਜ਼ਦਗੀ ਦਾਖਲ ਕਰਾਉਣ ਦੇ ਲਈ ਉਹਨਾਂ ਦੇ ਨਾਲ ਪਹੁੰਚਦੇ ਪਏ ਨੇ। ਸੰਗਰੂਰ ਦੀ ਭਾਜਪਾ ਦੀ ਲੋਕ ਸਭਾ ਸੀਟ ਦੀ ਗੱਲ ਕਰਾਂਗੇ ਤਾਂ ਅਰਵਿੰਦ ਖੰਨਾ ਉੱਥੇ ਦੇ ਉਮੀਦਵਾਰ ਨੇ ਤੇ ਉਹਨਾਂ ਦਾ ਜੋ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਦੇ ਲਈ ਹੁਸ਼ਿਆਰਪੁਰ ਤੋਂ ਭਾਜਪਾ ਦੇ ਉਮੀਦਵਾਰ ਅਨਿਲ ਸੋਮ ਪ੍ਰਕਾਸ਼ ਦੇ ਨਾਲ ਜੋ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਅਤੇ ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਮੌਜੂਦ ਰਹਿਣਗੇ। ਇਸ ਤੋਂ ਇਲਾਵਾ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਤੋਂ ਜੋ ਭਾਜਪਾ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਨੇ, ਉਹਨਾਂ ਦੇ ਨਾਲ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਵੀ ਜੋ ਨਾਮਜ਼ਦਗੀ ਦਾਖਲ ਕਰਾਉਣ ਦੇ ਲਈ ਮੌਜੂਦ ਰਹਿਣਗੇ। ਫਤਿਹਗੜ੍ਹ ਸਾਹਿਬ ਤੋਂ ਵੀ ਭਾਜਪਾ ਦੇ ਉਮੀਦਵਾਰ ਅੱਜ ਗੇਜਾ ਰਾਮ ਵਾਲਮੀਕੀ ਨਾਮਜ਼ਦਗੀ ਜੋ ਦਾਖਲ ਕਰਾਉਣਗੇ। ਇਸ ਤੋਂ ਇਲਾਵਾ ਇੱਕ ਖਾਸ ਗੱਲ ਕਰੀਏ ਤਾਂ ਜੋ ਅੰਮ੍ਰਿਤਪਾਲ ਹੈ, ਜੋ ਅੰਮ੍ਰਿਤਪਾਲ ਜਿਨ੍ਹਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਕੀਤਾ ਹੋਇਆ ਹੈ, ਸੋ ਉਹਨਾਂ ਵੱਲੋਂ ਇੱਕ ਪਟੀਸ਼ਨ ਹੈ ਜੋ ਦਾਖਲ ਕੀਤੀ ਗਈ ਸੀ, ਜੋ ਕਿ ਪੰਜਾਬ ਅਤੇ ਹਰਿਆਣਾ ਕੋਰਟ 'ਚ ਦਾਇਰ ਕੀਤੀ ਸੀ। ਇਸ ਤੋਂ ਬਾਅਦ ਜੋ ਕੋਰਟ ਨੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਨੂੰ ਸੁਪਰਡੈਂਟ ਨੂੰ ਅੰਮ੍ਰਿਤਪਾਲ ਦੇ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਦੇ ਹੁਕਮ ਦਿੱਤੇ ਸਨ। ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਲਈ ਹੁਣ ਤੱਕ ਕੁੱਲ ਇੱਕ ਸੌ ਤਰੇਹਠ ਨਾਮਜ਼ਦਗੀਆਂ ਨੇ ਜੋ ਸੱਤ ਮਈ ਤੋਂ ਲੈ ਕੇ ਹੁਣ ਤੱਕ ਦਾਖਲ ਹੋ ਚੁੱਕੀਆਂ ਨੇ। ਸੋ ਅੱਜ ਜੋ ਦੋ ਦਿਨ ਬਾਕੀ ਰਹਿ ਗਏ ਨੇ, ਇਹਨਾਂ ਦੋ ਦਿਨਾਂ ਦੇ ਵਿੱਚ ਕਈ ਵੱਡੇ ਚਿਹਰੇ ਨੇ ਜੋ ਹੁਣ ਨਾਮਜ਼ਦਗੀਆਂ ਦਾਖਲ ਕਰਾਉਂਦੇ ਨਜ਼ਰ ਆਉਣਗੇ। ਨਾਮਜ਼ਦਗੀ ਦਾਖਲ ਹੋਣ ਤੋਂ ਬਾਅਦ ਜੋ ਚੋਣ ਪ੍ਰਚਾਰ ਹੈ, ਚੋਣ ਪ੍ਰਚਾਰ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲੂਗੀ। ਚੋਣ ਪ੍ਰਚਾਰ ਜੋ ਆਖਰੀ ਪੜਾਅ ਦੇ ਵਿੱਚ ਆ ਜਾਊਗਾ। ਇੱਕ ਜੂਨ ਨੂੰ ਜੋ ਚੋਣਾਂ ਪੈਣੀਆਂ ਨੇ ਔਰ ਚਾਰ ਜੂਨ ਨੂੰ ਨਤੀਜੇ ਆਉਣਗੇ। ਦੇਖਣਾ ਹੋਵੇਗਾ ਕਿ ਕੌਣ ਪਾਰਟੀ ਹੈ, ਕੌਣ ਹੈ ਜੋ ਪੰਜਾਬ ਦੇ ਵਿੱਚ ਵੱਧ ਸੀਟਾਂ ਲੈ ਕੇ ਜਾਂਦੀ ਹੈ ਔਰ ਕਿਸ ਦੇ ਹੱਥ ਜੋ ਜਿੱਤ ਆਉਂਦੀ ਹੈ ਔਰ ਕਿਸ ਦੇ ਹੱਥ ਹਾਰ ਆਉਂਦੀ ਹੈ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।